हाँ जी, हाँ जी, यहाँ पे गुरु अर्जन देव जी का शहीदी दिवस है, उनको याद करते हुए यहाँ पे एक प्रोग्राम रखा गया है।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ, ਹਰ ਗੁਰਦੁਆਰੇ ਦੇ ਵਿੱਚ, ਪਿੰਡ-ਪਿੰਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਦੇ ਵਿੱਚ ਪਹੁੰਚੇ ਹਾਂ, ਅੱਜ ਇੱਥੇ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਸੋ ਇੱਥੇ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗੀਆਂ ਹੋਈਆਂ ਨੇ, ਲੰਗਰ ਲੱਗੇ ਹੋਏ ਨੇ, ਕੀਰਤਨ ਦਰਬਾਰ ਵੀ ਚੱਲ ਰਹੇ ਨੇ ਅਤੇ ਇੱਥੇ ਇੱਕ ਦੋ ਛੋਟੇ ਛੋਟੇ ਕੈਂਪ ਵੀ ਲੱਗੇ ਹੋਏ ਨੇ। ਤੁਹਾਨੂੰ ਸਾਰੀ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ। ਤੇ ਆਓ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ। ਇਹ ਜਾਣਕਾਰੀ ਦੇਖਣ ਦੇ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਵਸ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਗੁਰਦੁਆਰਾ ਸ੍ਰੀ ਹਰਗੋਬਿੰਦਗੜ੍ਹ ਸਾਹਿਬ, ਮੋਰਿੰਡਾ ਰੋਡ, ਕੁਰਾਲੀ ਤੇ ਵੀ ਮਨਾਇਆ ਜਾ ਰਿਹਾ। ਕੀ ਕਹੋਗੇ ਅੱਜ ਦੇ ਇਸ ਦਿਹਾੜੇ ਬਾਰੇ?
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ, ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸ਼ਹੀਦੀ ਪੁਰਬ ਸੰਗਤਾਂ ਸ਼ਰਧਾ ਪੂਰਵਕ ਮਨਾ ਰਹੀਆਂ ਨੇ। ਗੁਰਦੁਆਰਾ ਸਾਹਿਬ ਵਿਖੇ ਵੀ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਕੀਰਤਨ ਜਾਪ ਚੱਲ ਰਹੇ, ਗੁਰੂ ਕਾ ਲੰਗਰ ਅਤੁੱਟ ਵਰਤ ਰਿਹਾ ਹੈ ਅਤੇ ਠੰਡੇ ਮਿੱਠੇ ਜਲ ਛਬੀਲਾਂ ਸੰਗਤਾਂ ਸੇਵਾ ਕਰ ਰਹੀਆਂ ਨੇ। ਸਮੇਂ ਦੀ ਹਕੂਮਤ ਦੇ ਵੱਲੋਂ, ਜਹਾਂਗੀਰ ਬਾਦਸ਼ਾਹ ਦੀ ਹਕੂਮਤ ਸੀ ਉਸ ਸਮੇਂ, ਸਤਿਗੁਰਾਂ ਨੇ ਜੋ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਕੀਤੀ, ਇਹ ਵੱਡਾ ਕਾਰਨ ਬਣਿਆ ਸਤਿਗੁਰਾਂ ਸ਼ਹੀਦੀ ਦਾ। ਅਤੇ ਪ੍ਰਿਥੀ ਚੰਦ ਜੋ ਵੱਡੇ ਭਰਾਤਾ ਸੀ, ਉਹਨਾਂ ਨੇ ਵੀ ਵਿਰੋਧ ਕੀਤਾ ਕਿ ਗੁਰਤਾ ਗੱਦੀ ਦਾ ਮੈਂ ਹੱਕਦਾਰ ਹਾਂ, ਮੈਨੂੰ ਗੁਰਤਾ ਗੱਦੀ ਮਿਲਣੀ ਚਾਹੀਦੀ ਹੈ। ਚੰਦੂ ਦੀਵਾਨ ਰਿਸ਼ਤਾ ਜੋ ਦਿੱਤਾ ਸੀ ਮਹਾਰਾਜ ਨੇ ਆਪਣੇ ਸੁਪੁੱਤਰ ਛੇਵੇਂ ਪਾਤਸ਼ਾਹ ਦੇ ਲਈ, ਉਹ ਵੀ ਵੱਡਾ ਕਾਰਨ ਬਣਿਆ। ਅਤੇ ਭਗਤ ਕਾਹਨਾ ਜੀ, ਪੀਲੂ ਜੀ, ਛੱਜੂ ਜੀ, ਇਹਨਾਂ ਨੇ ਭਗਤ ਨੇ ਵਿਰੋਧ ਕੀਤਾ, ਗੁਰੂ ਗ੍ਰੰਥ ਸਾਡੀ ਬਾਣੀ ਦਰਜ ਨਹੀਂ ਕੀਤੀ। ਇਹ ਬਹੁਤ ਸਾਰੇ ਕਾਰਨ ਬਣੇ ਨੇ ਜੋ ਲੋਕ, ਹਿੰਦੂ ਲੋਕ ਜੁੜ ਰਹੇ ਸਨ, ਮੁਸਲਮਾਨ ਲੋਕ ਜੁੜ ਰਹੇ ਸਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੇ ਨਾਲ, ਉਹਨਾਂ ਦੀ ਸ਼ਖਸੀਅਤ ਦੇਖ ਕੇ, ਰੱਬੀ ਨੂਰ ਨੂੰ ਦੇਖ ਕੇ, ਇਹ ਬਹੁਤ ਸਾਰੇ ਕਾਰਨ ਬਣੇ ਨੇ। ਉਸ ਸਮੇਂ ਜਹਾਂਗੀਰ ਬਾਦਸ਼ਾਹ ਦੇ ਕੰਨ ਭਰੇ ਲੋਕਾਂ ਨੇ। ਸਤਿਗੁਰਾਂ ਨੂੰ ਚੰਦੂ ਦੀਵਾਨ ਲਾਹੌਰ ਦੇ ਵਿੱਚ ਇਹ ਮਹਾਨ ਸ਼ਹਾਦਤ ਦੇਣੀ ਪਈ। ਤੱਤੀ ਤਵੀ ਤੇ ਬੈਠੇ ਨੇ ਸਤਿਗੁਰੂ ਜੀ। ਇਸ ਗਰਮੀ ਦੀ ਰੁੱਤ ਦੇ ਵਿੱਚ ਭੜਪੂੰਜੇ ਨੇ ਸੀਸ ਤੇ ਤੱਤਾ ਰੇਤਾ ਪਾਇਆ ਹੈ, ਦੇਗਾਂ ਵਿੱਚ ਉਬਾਲੇ ਦਿੱਤੇ ਗਏ ਨੇ ਅਤੇ ਜਾਸ਼ਾ ਕਾਨੂੰਨ ਦੇ ਅਨੁਸਾਰ ਬਾਹਰੋਂ ਸ਼ਹੀਦ ਕਰਨਾ ਚਾਹਿਆ ਇਹਨਾਂ ਨੇ। ਰਾਵੀ ਦਰਿਆ ਦੇ ਵਿੱਚ ਸਤਿਗੁਰਾਂ ਨੇ ਇਸ਼ਨਾਨ ਕਰਕੇ ਇਹ ਮਹਾਨ ਸ਼ਹਾਦਤ ਦਿੱਤੀ ਹੈ। ਸਤਿਗੁਰਾਂ ਦੀ ਸ਼ਹੀਦੀ ਨੂੰ ਕੋਟਾਨ ਕੋਟ ਪ੍ਰਣਾਮ ਹੈ। ਸੋ ਇਤਿਹਾਸ ਆਪ ਸੰਗ ਸਰਵਣ ਕੀਤਾ, ਨਾਲ ਮੇਰੇ ਮਾਸਟਰ ਜੀ ਨੇ, ਇਤਿਹਾਸਕਾਰ ਨੇ, ਉਹ ਥੋੜ੍ਹੇ ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਾਸਟਰ ਜੀ ਸਰਦਾਰ ਰਜਿੰਦਰ ਸਿੰਘ ਜੀ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦੇ ਇਹ ਦਿਨ ਬਾਰੇ ਕੀ ਕਹੋਗੇ ਜੋ ਸ਼ਹੀਦੀਆਂ ਪਾਈਆਂ ਗਈਆਂ ਨੇ? ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਅੱਜ ਸ਼ਹੀਦੀ ਦਿਵਸ ਹੈ।
ਸਿੱਖ ਧਰਮ ਧਾਰਮਿਕ ਹੋਣ ਦੇ ਨਾਲ ਨਾਲ ਜੋ ਸਮਾਜਿਕ ਤੇ ਰਾਜਨੀਤਿਕ ਸਰੋਕਾਰ ਹਨ, ਉਹਨਾਂ ਨੂੰ ਵੀ ਸੰਬੋਧਿਤ ਕਰਦਾ ਹੈ। ਗੁਰੂ ਸਾਹਿਬ ਨੇ ਦੇਖਿਆ ਕਿ ਸਮਾਜ ਉਦੋਂ ਤੱਕ ਠੀਕ ਨਹੀਂ ਹੋ ਸਕਦਾ ਜਦੋਂ ਤੱਕ ਰਾਜਨੀਤਿਕ ਵਿਵਸਥਾ ਜਿਹੜੀ ਹੈ ਉਹ ਅੱਤਿਆਚਾਰੀ ਹੈ, ਲੋਕਾਂ ਦਾ ਸ਼ੋਸ਼ਣ ਕਰਨ ਵਾਲੀ ਹੈ, ਕੱਟੜਪੰਥੀ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਹੀ ਇਸ ਵਿਵਸਥਾ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੇ ਰਾਜੇ ਸ਼ੀਂਹ ਮੁਕੱਦਮ ਕੁੱਤੇ, ਕਲ ਕਾਤੀ ਰਾਜੇ ਕਾਸਾਈ, ਧਰਮ ਪੰਖ ਕਰ ਉੜ ਰਿਹਾ ਦਾ ਉਪਦੇਸ਼ ਜਿਹੜਾ ਹੈ ਦਿੱਤਾ। ਤੇ ਹਕੂਮਤ ਨੇ ਇਹ ਚੀਜ਼ ਸਮਝ ਲਈ ਕਿ ਇਹ ਇੱਕ ਧਾਰਮਿਕ ਮਾਲਾ ਫੇਰਨ ਵਾਲਿਆਂ ਦਾ ਧਰਮ ਨਹੀਂ, ਸਗੋਂ ਇਹ ਸਾਡੇ ਜ਼ੁਲਮ ਜ਼ਬਰ ਦੇ ਖਿਲਾਫ ਲੋਕਾਂ ਨੂੰ ਲਾਮਬੰਦ ਕਰਨ ਵਾਲੀ ਇੱਕ ਬਹੁਤ ਵੱਡੀ ਲਹਿਰ ਜਿਹੜੀ ਹੈ ਉਹ ਉੱਭਰ ਰਹੀ ਹੈ। ਜਿੱਦਾਂ ਗਿਆਨੀ ਜੀ ਨੇ ਕਿਹਾ ਕਿ ਸਿੱਖ ਧਰਮ ਨੇ ਇਸ ਸਮੇਂ ਬਹੁਤ ਤਰੱਕੀ ਕੀਤੀ। ਹਰਿਮੰਦਰ ਸਾਹਿਬ ਸਿੱਖਾਂ ਨੂੰ ਕੇਂਦਰੀ ਸਥਾਨ ਮਿਲ ਗਿਆ, ਆਪਣਾ ਧਰਮ ਗ੍ਰੰਥ ਗੁਰੂ ਗ੍ਰੰਥ ਸਾਹਿਬ ਮਿਲ ਗਿਆ। ਤੇ ਮੁਫਤ ਜ਼ੁਲਫਕਾਰ ਅਰਦਸਤਾਨੀ ਕਹਿੰਦਾ ਹੈ ਕਿ ਪੂਰੇ ਭਾਰਤ ਦੇ ਵਿੱਚ ਐਸਾ ਕੋਈ ਸਥਾਨ ਨਹੀਂ ਸੀ ਜਿੱਥੇ ਸਿੱਖ ਵਸਦੇ ਨਾ ਹੋਣ। ਗੋਕਲ ਚੰਦ ਨਾਰੰਗ ਨੇ ਸਪਸ਼ਟ ਰੂਪ ਵਿੱਚ ਕਿਹਾ ਹੈ ਕਿ ਲੋਕ ਬਾਦਸ਼ਾਹ ਨੂੰ ਨਿਯਮਤ ਰੂਪ ਦੇ ਵਿੱਚ ਕਰ ਨਹੀਂ ਸੀ ਦੇ ਰਹੇ, ਲੇਕਿਨ ਗੁਰੂ ਮਹਾਰਾਜ ਜੀ ਨੂੰ ਦਸਵੰਧ ਦੇ ਰਹੇ ਸੀ, ਜਿਹਦਾ ਉਹ ਪੈਸਾ ਪੈਸਾ ਲੋਕ ਭਲਾਈ ਦੇ ਕਾਰਜਾਂ ਦੇ ਉੱਤੇ ਲਗਾ ਰਹੇ ਸੀ। ਸੋ ਹਕੂਮਤ ਨੇ ਦੇਖਿਆ ਕਿ ਇੱਕ ਐਸੀ ਲਹਿਰ ਉਤਪੰਨ ਹੋ ਰਹੀ ਹੈ ਜਿਹੜੀ ਸੁੱਤੇ ਪਏ ਲੋਕਾਂ ਨੂੰ ਸਾਡੇ ਜ਼ੁਲਮ ਜ਼ਬਰ ਦੇ ਖਿਲਾਫ ਖੜ੍ਹਾ ਕਰ ਰਹੀ ਹੈ, ਇਸ ਨੂੰ ਜਲਦੀ ਤੋਂ ਜਲਦੀ ਕੁਚਲ ਦੇਣਾ ਚਾਹੀਦਾ ਹੈ। ਲੋਕ ਉਹਨਾਂ ਨੂੰ ਸੱਚਾ ਪਾਤਸ਼ਾਹ ਕਹਿਣ ਲੱਗ ਪਏ ਤੇ ਬਾਦਸ਼ਾਹ ਦੀ ਸਥਿਤੀ ਇੱਕ ਝੂਠੇ ਪਾਤਸ਼ਾਹ ਵਾਲੀ ਬਣ ਗਈ। ਸੋ ਇਹ ਸਥਿਤੀ ਸੀ ਜਿਹੜੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਮੁੱਖ ਕਾਰਨ ਜਿਹੜੀ ਹੈ ਬਣੀ ਕਿ ਉਹ ਲੋਕਾਂ ਨੂੰ ਅੱਤਿਆਚਾਰੀ ਤੇ ਕੱਟੜਪੰਥੀ ਜਿਹੜਾ ਹੈ ਹਕੂਮਤ ਦੇ ਵਿਰੋਧ ਦੇ ਵਿੱਚ ਖੜ੍ਹਾ ਕਰ ਰਹੇ ਸੀ। ਇਸ ਦਾ ਹੀ ਅੱਗੇ ਪਰਿਣਾਮ ਅਕਾਲ ਤਖਤ ਸਾਹਿਬ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ ਹੈ, ਜੋ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਖੜ੍ਹਾ ਕਰਦੇ ਹਨ।
ਮੈਂ ਆਪਣਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹੋ, ਇਹ ਬੜੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਸੇਵਾ ਕਰ ਰਹੇ ਹੋ।
ਜਸਕਰਨ ਸਿੰਘ ਜੀ। ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਰਤਨਾਂ ਦੀ ਸੇਵਾ।
ਬਰਤਨਾਂ ਦੀ ਸੇਵਾ ਕਰ ਰਹੇ ਹੋ। ਅੱਛਾ, ਕਦੋਂ ਕਦੇ ਲੱਗੇ ਹੋਏ ਤੁਸੀਂ ਇਹ ਕਰਨ?
ਸਵੇਰ ਦੇ।
ਸਵੇਰ ਦੇ ਲੱਗੇ ਹੋਏ ਆ। ਅੱਛਾ, ਕਿਵੇਂ ਲੱਗਦਾ ਤੁਹਾਨੂੰ ਇਹੋ ਜਿਹੀ ਸੇਵਾ ਕਰਕੇ?
ਬਹੁਤ ਵਧੀਆ ਜੀ।
ਬਹੁਤ ਵਧੀਆ ਲੱਗਦਾ।
ਹਾਂਜੀ।
ਪਹਿਲਾਂ ਵੀ ਕਦੇ ਕਰਦੇ ਰਹਿੰਦੇ ਆ ਇਹੋ ਜਿਹੀ ਸੇਵਾ?
ਹਾਂਜੀ, ਹਾਂਜੀ।
ਕਿੱਥੇ ਕਰਦੇ ਹੁੰਦੇ ਆ?
ਆਹੀ ਗੁਰਦੁਆਰੇ।
ਗੁਰਦੁਆਰੇ 'ਚ ਹੀ। ਪਹਿਲਾਂ ਕਾਹਦੀ ਕਾਹਦੀ ਸੇਵਾ, ਹੋਰ ਸੇਵਾ ਵੀ ਕਰਦੇ ਰਹਿੰਦੇ ਆ?
ਹਾਂਜੀ, ਬਰਤਨਾਂ ਦੀ।
ਬਰਤਨਾਂ ਦੀ, ਲੰਗਰ ਦੀ।
ਹਾਂਜੀ।
ਓਕੇ, ਠੀਕ ਹੈ। ਸੋ ਇਸੇ ਤਰ੍ਹਾਂ ਲੱਗੇ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
क्या नाम है आपका?
मेरा नाम शिवानी कुमारी है।
आप कहाँ से आए हो?
मैं हिमाचल से आई हूँ।
जी, सो आज गुरुद्वारा साहिब में आए हो, यहाँ क्या चल रहा है, आपको मालूम है?
हाँ जी, हाँ जी, यहाँ पे गुरु अर्जन देव जी का शहीदी दिवस है। उनको याद करते हुए यहाँ पे एक प्रोग्राम रखा गया है जिसमें ठंडा जल पिलाया जा रहा है, कीर्तन रखा गया है और लंगर का आयोजन किया गया है।
जी। जी।
हाँ जी।
आप पहले भी गुरुद्वारा ਸਾਹਿਬ में आते हो?
हाँ जी, डेली आते हैं।
ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
आप भी यहाँ डेली आते हो?
हाँ जी, डेली आते हैं। हाँ जी।
तो पंजाब में आकर कैसा लगता है? यहाँ जो गुरुद्वारे हैं, वहाँ पे लंगर 24 घंटे चलता रहता है।
बड़ा अच्छा लगता है हमें डेली आके, हम तो रोज़ ही आते हैं यहाँ पे।
जी।
हाँ जी।
कोई भी आए, छोटा आए, बड़ा आए, तो लंगर
हाँ जी, सभी का पेट भर जाता है, सबको पेट भर के खाना खिलाया जाता है यहाँ पे। बहुत ही अच्छा लगता है और यहाँ पे आके।
ਜੀ।
हाँ जी।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਸਵੀਰ ਕੌਰ, ਕੁਰਾਲੀ ਸ਼ਹਿਰ ਤੋਂ ਬਿਲੋਂਗ ਕਰਦੀ ਹਾਂ।
ਜੀ, ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਬੈਠੇ ਹੋ ਤੁਸੀਂ, ਇਹ ਵੇਟ ਕਰ ਰਹੇ ਹੋ, ਵਜਨ ਕਰ ਰਹੇ ਹੋ ਤੇ ਕੁਝ ਲਿਖ ਵੀ ਰਹੇ ਹੋ, ਕੀ ਹੈ ਇਹ?
ਹਾਂਜੀ, ਇਹ ਸਰ ਆਪਣਾ free checkup, body checkup, health camp ਲਗਾਇਆ ਹੋਇਆ ਹੈ। ਇਸ ਦੇ ਵਿੱਚ ਆਪਣਾ ਫ੍ਰੀ ਮੈਡੀਸਨ ਲਾਈਫ ਬਤੀਤ ਕਰਨ ਦੇ ਲਈ ਤੇ ਵੈਲਨੈਸ, ਹੈਲਥ ਵੈਲਨੈਸ ਕੋਚ ਵੱਲੋਂ ਲਗਾਇਆ ਜਾਂਦਾ ਹੈ। ਇਸ ਦੇ ਵਿੱਚ ਹੈਲਦੀ ਨਿਊਟ੍ਰੀਸ਼ਨ ਦੀ ਗਾਈਡੈਂਸ ਤੇ ਮੈਡੀਸਨ ਫ੍ਰੀ ਲਾਈਫ ਰਹਿਣ ਲਈ ਆਪਾਂ ਆਪਣਾ ਸੁਜੈਸ਼ਨ ਦਿੰਦੇ ਹਨ।
ਜੀ।
ਹਾਂਜੀ, ਤੇ ਪ੍ਰੋਪਰ ਡਾਈਟ ਪਲਾਨ ਦਿੱਤਾ ਜਾਂਦਾ ਹੈ, ਜਿਸ ਨੂੰ ਫੋਲੋ ਕਰਕੇ ਆਪਣਾ ਹਮੇਸ਼ਾ ਲਈ ਮੈਡੀਸਨ ਫ੍ਰੀ ਲਾਈਫ ਬੰਦਾ ਬਤੀਤ ਕਰ ਸਕਦਾ ਹੈ। ਹਾਂਜੀ, ਤੇ ਹੁਣ ਇਹ 'ਚ ਮੈਡੀਸਨ ਦੀ ਜ਼ਰੂਰਤ ਨਹੀਂ ਪਈ, ਕਿਉਂਕਿ ਹੈਲਦੀ ਡਾਈਟ ਦਿੱਤੀ ਜਾਂਦੀ ਹੈ। ਕਿਵੇਂ ਪਾਣੀ ਪੀਣਾ ਹੈ, ਕਿੰਨਾ ਪਾਣੀ ਪੀਣਾ ਚਾਹੀਦਾ ਹੈ, ਵੇਟ ਦੇ ਅਕੋਰਡਿੰਗ, 20 ਕਿਲੋ weight ਮਗਰ 1 ਲੀਟਰ ਪਾਣੀ ਪੀਣਾ ਹੁੰਦਾ ਜ਼ਰੂਰੀ ਹੈ ਅਤੇ ਸਾਨੂੰ ਬਹੁਤ ਹੀ ਮਤਲਬ ਹੈਲਦੀ ਡਾਈਟ ਲੈਣੀ ਚਾਹੀਦੀ, ਜਿਸ ਨਾਲ ਪੂਰੇ ਆਪਾਂ ਫਿਟ ਰਹਿ ਸਕਦੇ ਹਾਂ। ਅਤੇ ਜਦੋਂ ਪ੍ਰੋਪਰ ਨਿਊਟ੍ਰੀਸ਼ਨ ਬੋਡੀ 'ਚ ਨਹੀਂ ਜਾਂਦਾ ਏ, ਉਸ ਦੇ ਨਾਲ ਬਹੁਤ ਪ੍ਰੋਬਲਮਸ ਆਉਂਦੀਆਂ, ਹੈਲਥ ਪ੍ਰੋਬਲਮਸ ਆਉਂਦੀਆਂ ਏ ਅਤੇ ਉਸ ਨੂੰ ਠੀਕ ਕਰਨਾ ਸਿਰਫ ਸੈਰ ਕਰਨ ਨਾਲ ਜਾਂ ਅੱਛੀ ਖੁਰਾਕ ਦੇ ਨਾਲ ਹੀ ਸੁਧਾਰ ਕੀਤਾ ਜਾ ਸਕਦਾ ਹੈ। ਹਾਂਜੀ, ਇਹ ਨਿਊਟ੍ਰੀਸ਼ਨ ਡਾਈਟ ਪਲਾਨ ਹੈਗਾ ਏ, ਉਸ ਨੂੰ ਲੈ ਕੇ ਬਿਲਕੁਲ ਆਪਾਂ ਸਾਰੀ ਉਮਰ ਮੈਡੀਸਨ ਫਰੀ ਲਾਈਫ ਬਤੀਤ ਕਰ ਸਕਦੇ ਹਾਂ। ਹਾਂਜੀ, ਸਾਡਾ ਮਿਸ਼ਨ ਹੈ ਕੁਰਾਲੀ ਏਰੀਏ ਵਿੱਚ ਜਾਂ ਜਿੰਨੇ ਵੀ ਆਸੇ-ਪਾਸੇ ਇਲਾਕੇ ਦੇ ਵਿੱਚ ਅਸੀਂ ਚੈੱਕਅਪ ਕੈਂਪ ਲਗਾਇਆ ਕਰਾਂਗੇ ਅਤੇ ਗਾਈਡੈਂਸ ਦਿੰਦਾਂਗੇ ਬੱਚਿਆਂ ਨੂੰ। ਅੱਛੀ ਡਾਈਟ ਲੈਣੀ ਚਾਹੀਦੀ ਹੈ। ਜਿਹੜੀ ਸਬਜ਼ੀਆਂ ਰੇਹੜੀ ਵਗੈਰਾ ਖੜ੍ਹੇ ਹੁੰਦੇ, ਉਹਨਾਂ ਤੋਂ ਬਿਲਕੁਲ ਨਹੀਂ ਖਾਣਾ ਚਾਹੀਦਾ ਹੈ। ਪੇਰੈਂਟਸ ਨੂੰ ਚਾਹੀਦਾ ਬੱਚਿਆਂ ਨੂੰ ਆਪਣੇ ਹੱਥ ਦਾ ਖਾਣਾ ਬਣਾ ਕੇ ਬੱਚਿਆਂ ਨੂੰ ਦਿੱਤਾ ਜਾਵੇ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਬਿਲਕੁਲ ਹੈਲਦੀ ਔਰ ਹੈਪੀ ਲਾਈਫ ਇੰਜੋਏ ਕਰਨ।
ਕੀ ਲੱਗਦਾ ਮਤਲਬ ਕਿ ਇਹ ਕੋਈ ਖਾਣ ਪੀਣ ਜਿਵੇਂ ਆਪਾਂ ਰੇਹੜੀਆਂ 'ਤੇ ਖਾਂਦੇ ਹਾਂ, ਉਹਦਾ ਕੋਈ ਇਹ ਚੱਕਰ ਹੁੰਦਾ?
ਬਿਲਕੁਲ ਜੀ ਬਿਲਕੁਲ, ਉੱਥੇ ਬਿਲਕੁਲ ਇੱਕ ਤਰ੍ਹਾਂ ਦਾ ਗੰਦ ਹੀ ਖਿਲਾਇਆ ਜਾਂਦਾ ਹੈ। ਮਤਲਬ ਬਰਤਨ ਵੀ ਨਹੀਂ ਸਾਫ਼ ਕੀਤੇ ਜਾਂਦੇ, ਹੈਂਡ ਵਾਸ਼ ਨਹੀਂ ਕੀਤੇ ਜਾਂਦੇ ਪ੍ਰੋਪਰ, ਅਤੇ ਬੱਚਿਆਂ ਨੂੰ ਸਿਰਫ ਟੇਸਟ ਦੇ ਆਧਾਰ 'ਤੇ ਹੀ ਉਹਨਾਂ ਨੂੰ ਖਾਣ ਪੀਣ ਦਾ ਪਤਾ ਹੈ। ਉਹਦੇ 'ਚ ਨਿਊਟਰੀਐਂਟਸ ਹੈ ਕਿ ਨਹੀਂ ਹੈ, ਪ੍ਰੋਟੀਨ ਹੈ ਨਹੀਂ ਹੈ, ਇਸ ਗੱਲ ਦਾ ਬਿਲਕੁਲ ਨੌਲੇਜ ਨਹੀਂ ਹੈ, ਜਿਸ ਦੇ ਨਾਲ ਹੀ ਸਾਨੂੰ ਬਹੁਤ ਜ਼ਿਆਦਾ ਹੈਲਥ ਪ੍ਰੋਬਲਮਸ ਆਉਂਦੀਆਂ ਹੈ।
ਪੋਸ਼ਣ ਨਹੀਂ ਹੁੰਦਾ।
ਉਹ ਸਿਰਫ ਸਹੀ ਖਾਣਾ ਖਾਣ ਦੇ ਨਾਲ ਹੀ ਆਪਾਂ ਸੁਧਾਰ ਕਰ ਸਕਦੇ ਹਾਂ। ਪੂਰਾ ਫਿਟ ਰਹਿਣ ਦੇ ਲਈ ਸਾਨੂੰ ਸਿਰਫ 80% ਜਿਹੜਾ ਨਿਊਟ੍ਰੀਸ਼ਨ ਡਾਈਟ ਪਲਾਨ ਖਾਣਾ ਚਾਹੀਦਾ ਹੈ ਅਤੇ 20% ਸਾਨੂੰ ਐਕਸਰਸਾਈਜ਼ ਦੀ ਜ਼ਰੂਰਤ ਹੈ। ਹਾਂਜੀ, ਫਿਰ ਹੀ ਅਸੀਂ ਫਿਟ ਰਹਿ ਸਕਦੇ ਹਾਂ।
ਸਾਡਾ ਮਿਸ਼ਨ ਹੈ।
ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਨਰਿੰਦਰ ਕੌਰ ਹੈ ਜੀ।
ਜੀ, ਕੀ ਕਹੋਗੇ ਆਪਾਂ ਜੋ ਮੈਦਾ ਹੁੰਦਾ, ਹੋਰ ਵੀ ਕਾਫੀ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਆਪਣੇ ਸਰੀਰ ਦੇ ਵਿੱਚ ਜੰਮ ਜਾਂਦੀਆਂ ਨੇ?
ਹਾਂਜੀ, ਮੈਦਾ ਸਰ ਬਹੁਤ ਜ਼ਿਆਦਾ ਖਤਰਨਾਕ ਹੈ, ਉਹ ਸਾਨੂੰ ਖਾਣਾ ਨਹੀਂ ਚਾਹੀਦਾ। ਉਹ ਸਾਡੀਆਂ ਨਸਾਂ ਵਿੱਚ ਬਲੋਕੇਜ ਕਰ ਦਿੰਦਾ ਹੈ ਅਤੇ ਜਿਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆ ਜਾਂਦੀਆਂ ਨੇ। ਅੱਜ ਕੱਲ੍ਹ ਦੇ ਬੱਚੇ ਸਾਰਾ ਦਿਨ ਦੇਖੋ ਤੁਸੀਂ ਘਰ ਦਾ ਫਾਸਟ ਫੂਡ ਖਾਣਾ ਜ਼ਿਆਦਾ ਪਸੰਦ ਕਰਦੇ ਆ, ਘਰ ਦਾ ਖਾਣਾ ਖਾਣਾ ਬਿਲਕੁਲ ਨਹੀਂ ਪਸੰਦ ਕਰਦੇ ਅਤੇ ਇਸ ਕਰਕੇ ਉਹਨਾਂ ਨੂੰ ਜ਼ਿਆਦਾ ਬਿਮਾਰੀਆਂ ਦੇ ਸ਼ਿਕਾਰ ਹੋ ਰਹੇ ਨੇ। ਅੱਜ ਦੇ ਸਮੇਂ ਵਿੱਚ ਸਭ ਤੋਂ ਵੱਧ ਜਿਹੜੀ ਹੈ ਉਹ ਮੋਟਾਪਾ, ਅਤੇ ਆਉਣ ਦੇ 10-15 ਸਾਲਾਂ ਵਿੱਚ ਮੋਟਾਪਾ ਸਭ ਤੋਂ ਵੱਧ ਬਿਮਾਰੀ ਹੋਏਗੀ ਜੋ ਸਾਡੇ ਬੱਚਿਆਂ ਵਿੱਚ ਪੈਦਾ ਹੋ ਜਾਊਗੀ, ਠੀਕ ਹੈ ਨਾ? ਅਸੀਂ
ਇਸੇ ਕਰਕੇ ਸਰ ਸਾਡਾ ਮਿਸ਼ਨ ਹੈਗਾ, ਅਸੀਂ ਹੈਲਥ ਅਵੇਅਰਨੈਸ ਕੈਂਪ ਲਗਾਏ ਜਾਣ ਵੱਧ ਤੋਂ ਵੱਧ, ਅਸੀਂ ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾਇਆ ਜਾਵੇ। ਸਾਡੇ ਸੀਨੀਅਰ ਹੈਲਥ ਕੋਚ ਸਾਡੇ ਨਾਲ ਨੇ, ਸਾਡੇ ਮੈਂਟਰ ਸਰ ਸਾਡੇ ਨਾਲ ਨੇ। ਅਸੀਂ ਵੱਧ ਤੋਂ ਵੱਧ ਅਸੀਂ ਖੁਸ਼ਹਾਲ ਲਾਈਫ ਸਾਡੇ ਏਰੀਏ ਵਿੱਚ ਦੇਣਾ ਚਾਹਾਂਗੇ।
ਕੀ ਲੱਗਦਾ ਵੀ ਜਿਹੜੀ ਜਨਰੇਸ਼ਨ ਹੈ ਨਵੀਂ, ਬੱਚੇ ਨੇ ਇਹ ਗਲਤ ਖਾ ਰਹੇ ਨੇ, ਉਹ ਹਟ ਜਾਣਗੇ?
ਹਾਂਜੀ ਸਰ, ਅਗਰ ਉਹਨਾਂ ਨੂੰ ਸਹੀ ਗਾਈਡੈਂਸ ਦਿੱਤੀ ਜਾਂਦੀ ਹੈ, ਫਿਰ ਬੱਚੇ ਤਾਂ ਬਿਲਕੁਲ ਸਮਝਣਗੇ ਜੀ ਇਸ ਗੱਲ ਨੂੰ ਵੀ ਸਾਨੂੰ ਸਾਡੀ ਬੋਡੀ 'ਚ ਨਿਊਟ੍ਰੀਸ਼ਨ ਜਾਣਾ ਚਾਹੀਦਾ ਹੈ, ਜਦ ਕਿ ਅਸੀਂ ਆਪਣਾ ਹੈਲਦੀ ਡਾਈਟ ਨਹੀਂ ਲੈ ਰਹੇ ਨਾ, ਪ੍ਰੋਟੀਨ ਬੋਡੀ 'ਚ ਨਹੀਂ ਜਾ ਰਿਹਾ। ਅਗਰ ਅਸੀਂ ਮੈਦਾ, ਜੰਕ ਫੂਡ ਖਾਂਦੇ ਹਾਂ, ਉਹ ਸਾਡੀ ਬੋਡੀ 'ਚ ਨਿਊਟ੍ਰੀਸ਼ਨ ਨਹੀਂ ਜਾਂਦਾ ਹੈ, ਸਿਰਫ ਕਾਰਬੋਹਾਈਡਰੇਟਸ, ਫੈਟ ਜਾ ਰਹੀ ਹੈ। ਉਹਦੇ ਨਾਲ ਸਾਡੇ ਅੰਦਰ ਵੀਕਨੈਸ ਆ ਰਹੀ ਹੈ ਜੀ, ਜਿਹਨੂੰ ਅਸੀਂ ਸਿਰਫ ਹੈਲਦੀ ਡਾਈਟ ਨਾਲ ਹੀ ਅਸੀਂ ਤਬਦੀਲ ਕੀਤਾ ਜਾ ਸਕਦਾ ਹੈ। ਹਾਂਜੀ, ਹਾਂਜੀ।
Thank you sir, thank you ਜੀ ਤੁਹਾਡਾ ਬਹੁਤ ਬਹੁਤ।